ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਨਿਖਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਨ ਵਿਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆਂ ਪਾਰ, ਸਹਿ ਸਿਆਣਪਾ ਲੱਖ ਹੋਈ ਤੈਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਏ ਕੇ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਓੰਕਾਰ ਹੁਕਮ ਨ ਕਿਹਾ ਜਾਈ, ਹੁਕਮੀ ਓਣ ਜੀ ਹੁਕਮ ਲਿਵ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੋ ਪਾਈਏ। ਇਕ ਨਾ ਹੁਕਮੀ ਮੁਖ ਸੀਸ ਇਕ ਹੁਕਮੀ ਸਾ ਪਵਾਈਏ। ਹੁਕਮੇ ਅੰਦਰ ਸਭ ਕੋ ਬਾਹਰ ਨ ਕੋਏ, ਨਾਨਕ ਹੁਕਮੈ ਜੇ ਬੁਝੇ ਤਾਂ ਮੈਂ ਕਹਿ ਨ ਕੋਏ। ਗਾਵੇ ਕੋ ਤਾਣ ਹੋਏ ਕਿਸੇ ਤਾਣ, ਗਾਵੇ ਕੋ ਦਾਤ ਜਾਣ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵੇਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਆਦਰਾ ਦੂਰ। ਕਥਨਾ ਕਥਨਾ ਟੂਟ ਕਾਥ ਕਾਥ ਕਥੇ ਕੋਟੇ ਕੋਟ ਕੋਟ। ਦਿੰਦਾ ਦੇ ਲੈਂਦੇ ਥਿਕ ਪਾਏ, ਜੁਗਾ ਜੁਗੰਤਰ ਖਾਏ ਖਾਏ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਸੇ ਪਰਵਾਹ। ਸਾਚਾ ਸਾਹਿਬ ਸਾਚ ਨਾਏ ਭਾਖਿਆ ਪਉ ਪਾਰ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ। ਮੋਹ ਕੈ ਬੋਲਣ ਬੋਲੀਏ ਜਿਤ ਸੁਣ ਤਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ। ਨਾਨਕ ਏਵੈ ਜਾਣੀਏ ਸਭ ਆਪੇ ਸਚਿਆਰ। ਥਾਪਿਆ ਨਾ ਜਾਹੇ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਏ ਮਨ ਰਖੀਏ ਭਾਵ, ਦੁਖ ਪਰਾ ਸੁ ਕਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਹੀ। ਜਿਹੋ ਜਾਣਾ ਖਾਨਾਹੀ ਕਹਿਣਾ ਕਥਨ ਨ ਜਾਈ। ਗੁਰਾਂ ਇਕ ਦੀਪ ਜਾਹੀ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜਿਸ ਭਾਵਾ ਵਿਣ ਪਾਣੀ ਕੇ ਨਾਇ ਕਰੀ। ਜੇਤੀ ਸਿਸ਼ਟ ਪਾਈ ਵੇਖਾ ਵਿਣ ਕਰਮਾ ਕੇ ਮੇਰੇ ਲਈ। ਮਤ ਵਿੱਚ ਰੰਜਵਾਰ ਮਾਣਕ ਜੇ ਗੁਰ ਕੀ ਸਿੱਖ ਸੁਣੀ। ਗੁਰਾਂ ਇਕ ਦੇ ਪਜਾਹੀ ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਉਰਦ ਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਏ।
ਚੰਗਾ ਨਾਉ ਰਖਾਏ ਕੈ ਜਸ ਕੀ ਜਲੇ, ਜਿਤ ਨਦਰ ਨ ਆਵਈ ਤਵਾ ਨ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸਤਰੇ, ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿਆ ਗੁਣ ਦੇ ਤਿਆ ਕੋ ਨ ਸੁਝਈ, ਜਿਤਸ ਗੁਣ ਕੋਈ ਕਰੈ। ਸੁਣੈ ਸਿੱਧ ਪੀ ਸੁਨਾਥ, ਸੁਣੈ ਤਰਤੌਲ ਆਕਾਸ। ਸੁਣੈ ਦੀਪ ਲੋਭ ਤਾਲ, ਸੁਣੈ ਪੁਨ ਸਕੇ ਕਾਲ। ਨਾਨਕ ਭੁਗਤਾ ਸਦਾ ਵਿਗਾਸ, ਸੁਣੈ ਦੂਖ ਭਵ ਕਾ ਨਾਸ। ਸੁਣੈ ਈਸਰ ਬ੍ਰਹਮਾ ਇੰਦ, ਸੁਣੈ ਮੁਖ ਸਲਾਣ ਮੰਦ। ਸੁਣੈ ਜੋ ਜੋ ਤਨ ਪੇਦ, ਸੁਣਿਆ ਸਾਸ ਸਿਮਰਤ ਵੇਦ। ਨਾਨਕ ਭੁਗਤਾ ਸਦਾ ਵਿਗਾਸ, ਸੁਣੈ ਦੂਖ ਭਵ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠ ਸਠ ਕਾ ਇਸ਼ਨਾਨ। ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੇ ਸਹੀ ਧਿਆਨ। ਨਾਨਕ ਭੁਗਤਾ ਸਦਾ ਵਿਗਾਸ, ਸੁਣੈ ਦੂਖ ਭਵ ਕਾ ਨਾਸ। ਸੁਣਿਆ ਸਰਾ ਗੁਣਾ ਕੇ ਗਾ, ਸੁਣੈ ਸੀਪੀ ਪਾਸਾ। ਸੁਣਿਆ ਅੰਧੇ ਪਾਵੇ ਰਾਉ, ਸੁਣਿਆ ਆਥ ਸਗਾਉ। ਨਾਨਕ ਭੁਗਤਾ ਸਦਾ ਵਿਗਾਸ, ਸੁਣਿਆ ਦੂਖ ਭਵ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਹੇ, ਜੇ ਕੋ ਕਹੈ ਪਿਛੇ ਪਛਤਾਏ। ਕਾਗਦ ਕਲਮ ਲਿਖਣ ਹਾਰ, ਮੰਨੇ ਕਾ ਬੇ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੈ ਸੁਰਤ ਹੋਏ ਮਨ ਬੁੱਧ, ਮੰਨੈ ਸਲ ਪਵਨ ਕੀ ਸੁਧ। ਮੰਨੈ ਮੋਹ ਚੋਟਾ ਨ ਖਾਏ, ਮੰਨੈ ਜਮ ਕੇ ਸਾਹ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੇ ਮਾਰ ਠਾਰ ਨ ਪਾਏ, ਮੰਨੇ ਪਾਸੋਂ ਪ੍ਰਗਟ ਜਾਏ। ਮੰਨੇ ਮਗ ਨ ਚੱਲੇ ਪੰਥ, ਮੰਨੇ ਧਰਮ ਸਿੱਧੀ ਸਨਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਮੰਨੇ ਪਾਵੇ ਮੋਖ ਦੁਆਰ, ਮੰਨੇ ਪਰਵਾਰੇ ਸੁਧਾਰ। ਮੰਨੇ ਤਰੇ ਤਾਰੇ ਗੁਰ ਸੇਖਾ, ਮੰਨੇ ਨਾਨਕ ਪਵੇ ਨ ਪੇਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਪੰਚੈ ਸੋਹੇ ਦਾਰਾ ਜਾਨ, ਪੰਚਾਂ ਕਾ ਗੁਰੂ ਧਿਆਨ। ਜੇ ਕੋ ਕੈ ਕਰੇ ਵਿਚਾਰ, ਕਰਤੇ ਕਾ ਕਰਨੇ ਨਹੀਂ ਸੁਮਾਰ। ਤੌਲ ਧਰਮ ਦਿਆ ਕਾ ਪੂਤ, ਸੰਤੋ ਥਾਵ ਰਖਿਆ ਜਨ ਸੂਤ। ਜੇ ਕੋ ਬੁਝੇ ਹੋਏ ਸਿਆਰ, ਤੌਲੇ ਉੱਪਰ ਕੇਤਾ ਪਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਤੇ ਪਾਤਲੀ ਕੁਣ ਜੋਰ। ਜੀ ਜਾਤ ਰੰਗਾ ਕੇ ਨਾਭ, ਸੋਹਣਾ ਲਿਖਿਆ ਉੜੀ ਕਲਾਮ। ਇਹੋ ਲੇਖਣ ਜਾਣੀ ਕੋਹੇ, ਲੇਖਾਂ ਲਿਖਿਆ ਕੇਤਾ ਹੋਏ। ਕੇਤਾ ਤਾਣ ਸਲ ਰੂਪ, ਕੇਤੀ ਦਾ ਜਾਣੇ ਕੁਣ ਕੂਤ। ਕੀਤਾ ਪਸਾਹੋ ਏਕੋ ਖੁਆਉ, ਤਿਤੇ ਹੋਏ ਲਖ ਤਰਿਆਉ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਇਕ ਵਾਰ। ਜੋ ਪਾਵ ਸਾਈ ਭਲੀ ਕਾਰ, ਤੂੰ ਸਾ ਸਲਾਮਤ ਨਿਰੰਕਾਰ। ਸੰਖ ਜਪ ਸੰਖ ਭਾਉ, ਸੰਖ ਪੂਜਾ ਸੰਖ ਤਪ ਤਾਉ। ਸੰਖ ਗ੍ਰੰਥ ਮੁਖ ਵੇਦ ਪਾਠ, ਸੰਗ ਜੋ ਮਾਰੈ ਉਦਾਸ। ਸੰਗ ਪੁਦ ਗੁਣ ਗਿਆਨ ਵਿਚਾਰ, ਸੰਗ ਸਤੀ ਸੰਗ ਦਾਤਾਰ। ਸੰਖ ਸੂਰ ਮੋਹ ਪਗਸਾਰ, ਸੰਖ ਮੂਲ ਲਿਵ ਲਾਏ ਤਾਰ। ਕੁਦਰਤ ਕਵਣ ਕਾ ਵਿਚਾਰ, ਵਾਰਿਆ ਜਾਵਾਂ ਇਕ ਵਾਰ। ਜੋ ਤੁਧ ਪਾਵੇ ਸਾਈ ਭਲੀ ਕਾਰ, ਤੂੰ ਸਾ ਸਲਾਮਤ ਨਿਰੰਕਾਰ। ਸੰਖ ਮੂਰਖ ਅੰਧ ਘੋਰ, ਸੰਖ ਚੋਰ ਰਾਮ ਖੋਰ। ਸੰਗ ਅੰਬਰ ਕਰ ਜਾਏ ਜੋਰ, ਸੰਗ ਲਵਡਤਿਆ ਕਮਾਏ। ਸੰਗ ਪਾਪੀ ਪਾਪ ਕਰ ਜਾਏ, ਸੰਗ ਕੂੜਿਆਰ ਕੂੜੇ ਫਰਾਏ। ਸੰਖ ਮਲੇਸ ਮਲ ਪਾ ਖਾਏ, ਸੰਗ ਨਿੰਦ ਸਿਰ ਕਰੇ ਭਾਰ। ਨਾਨਕ ਨੀਚ ਕੈ ਵਿਚਾਰ, ਵਾਰਿਆ ਨ ਜਾਵਾਂ ਇਕ ਵਾਰ। ਜੁਦ ਪਾਵੇ ਸਾਈ ਭਲੀ ਕਾਰ, ਤੂੰ ਸਾ ਸਲਾਮਤ ਨਿਰੰਕਾਰ। ਸੰਖ ਨਾਵ ਸੰਖ ਥਾਵ ਗਮ ਗਮ ਸੰਖ ਲੋ ਸੰਖੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾ। ਅਖਰੀ ਲਿਖਣ ਬੋਲਣ ਬਾਣ, ਅਖਰਾਂ ਸੰਜੋਗ ਖਾਣ। ਜਿਨੇ ਲੇਖੇ ਤੇ ਸਰਣਾਏ, ਜਿ ਫਰਮਾਏ ਤੇ ਪਾਏ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੇ ਨਹੀਂ ਕੋ ਥਾਉ। ਕੁਦਰਤ ਕੌਣ ਕਾ ਵਿਚਾਰ, ਵਾਰਿਆ ਜਾਵਾਂ ਇਕ ਵਾਰ। ਜੋ ਪਾਵੇ ਸਾਈ ਭਲੀ ਕਾਰ, ਤੂੰ ਸਾ ਸਲਾਮਤ ਨਿਰੰਕਾਰ। ਪਰੀਏ ਹੱਥ ਪੈਰ ਤੰਦੇ, ਪਾਣੀ ਤੋਤੇ ਉਤਰ ਸਕੇ। ਮੂਤ ਪਲੀਤੀ ਕੱਪੜ ਹੋਏ, ਦੇ ਸਬੂਣ ਲਈਓ ਤੋਹੇ। ਪਰੀਏ ਮਤ ਪਾਪਾਂ ਕੇ ਸੰਗ, ਤੋਪੇ ਨਾਵੇ ਕੇ ਰੰਗ। ਪੁੰਨੀ ਪਾਪੀ ਆਖਣ ਨਾਏ, ਕਰ ਕਰ ਕਰਨਾ ਲਿਖ ਲੈ ਜਾਉ, ਆਪੇ ਬੀਜ ਆਪੇ ਹੀ ਖਾਉ। ਨਾਨਕ ਹੁਕਮੀ ਆਉ ਜਾਹੋ, ਤੀਰਥ ਤਪ ਦਇਆ ਦਤ ਦਾਨ। ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਪਾਉ। ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਪਤ ਨਾ ਹੋਏ। ਸਵਸਤਾਤ ਬਾਣੀ ਬਰਮਾਉ, ਸਤ ਸੁਆਣ ਸਦਾ ਮਨ ਚਾਉ। ਕੌਣ ਸਵੇਲਾ ਵਖਤ ਕਵਣ, ਕੌਣ ਥਿਤ ਕੌਣ ਵਾਰ। ਕੌਣ ਰੁੱਤੀ ਮਾਉ ਕਵਣ, ਜਿਤੋ ਆਕਾਰ। ਵੇਲ ਨਾ ਪਾਈਆ ਪੰਡਤੀ ਜੋ ਹੋਏ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ ਜਾਂ ਲਿਖਣ ਲਈ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮੌ ਨਾ ਕੋਈ। ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਕਿਵ ਕਰ ਆਖਾ ਕਿਵ ਸਲਾਈ, ਕਿਉ ਵਰਨੀ ਕਿਵ ਜਾਣਾ।
ਨਾਨਕ ਆਖਣ ਸਭ ਕੋ ਆਖੇ, ਇਕ ਦੂ ਇਕ ਸਿਆਣਾ। ਵੱਡਾ ਸਹਿ ਵੱਡੀ ਨਾਹੀ, ਕੀਤਾ ਜਾ ਕਾ ਹੋਵੈ। ਨਾਨਕ ਜੀ ਕੋ ਆਪੋ ਜਾਣੇ, ਅੱਗੇ ਗਿਆ ਨਾ ਸੋਏ। ਪਤਾਲਾਂ ਪਤਾਲ ਲਾਗਾਸ ਅੰਗਾਸ, ਓੜ ਕੋੜ ਪਾਲ ਥਕੇ ਵੇਦ ਕਹਿਨ ਕਵਾਤ। ਸਾਸ ਠਾਰੀ ਕਹਿਣ ਤੇ ਬਾਸ ਲੁਕਤਾਤ। ਲੇਖਾ ਤਾਂ ਲਿਖੀਏ ਲੇਖੇ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਸਲਾਹੀ ਸਲਾਹੇ ਤੀ ਸੁਰਤ ਨ ਪਾਈਐ, ਨਦੀਆਂ ਤੇ ਵਾਹ ਪਵੇ ਸਮੁੰਦ ਨਾ ਜਾਣੀਏ। ਸਮੂਸਾ ਸੁਲਤਾਨ ਗਿਰਿਆ ਸੇਤੀ ਮਾਲ ਤਨ, ਕੀੜੀ ਤੁਲ ਨਾਵਣੀ। ਜਿਤ ਮਨ ਨਾ ਵਿਸਰੇ, ਅੰਤ ਨ ਸਿਫਤੀ ਕਹਿਣ ਅੰਤ, ਅੰਤ ਨ ਕਰਨੇ ਦੇਣ ਅੰਤ, ਅੰਤ ਨ ਵੇਖਣ ਸੁਣਨ ਅੰਤ, ਅੰਤ ਨ ਜਾਪੇ ਕਿਆ ਮਨ ਮੰਤ। ਅੰਤ ਨ ਜਾਪੇ ਕੀਤਾ ਕਾਰ, ਅੰਤ ਨ ਜਾਪੇ ਪਾਰਾਵਾਰ। ਅੰਤ ਕਾਰਨ ਕੇਤੇ ਬਿਲਾਈ, ਤਾਂ ਕਿ ਅੰਤ ਨ ਪਾਹੇ ਜਾਏ। ਇਹੋ ਅੰਤ ਨ ਜਾਣੇ ਕੋਏ, ਬਹੁਤਾ ਕੀਏ ਬਹੁਤਾ ਹੋਏ। ਵੱਡਾ ਸਾ ਉੱਚਾ ਥਾਂ, ਉੱਚੇ ਉੱਪਰ ਉੱਚਾ ਨਾ ਹੋਏ, ਵਡ ਉੱਚਾ ਹੋਏ ਕੋਏ। ਤਿਸ ਉੱਚੇ ਕੋ ਜਾਣੇ ਸੋਏ, ਜੇਵੜ ਆਪ ਜਾਣੇ ਆਪ ਆਪ। ਨਾਨਕ ਨਦਰੀ ਕਰਮੀ ਦਾਤ, ਬਹੁਤਾ ਕਰਮ ਲਿਖਿਆ ਨ ਜਾਏ। ਵੱਡਾ ਦਾਤਾ ਤਿਲਾਂ ਤਮਾਏ, ਕੇਤੇ ਮੰਗੇ ਜੋਧ ਪਾਰ। ਕੇਤਿਆ ਗਣਤ ਨੇ ਵਿਚਾਰ, ਕੇਤੇ ਖਵ ਟੁਟੇ ਵਿਕਾਰ। ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਰ ਖਾਈ ਖਾਏ। ਕੇਤਿਆ ਦੂਪੂ ਸਮਾਰੇ, ਪੈਦਾਤ ਤੇਰੀ ਦਤਾਰ। ਬੰਦ ਖਲਾਸੀ ਪਾਣੀ ਹੋਏ, ਹੋਰਾਖ ਨ ਸਕੇ ਕੋਏ। ਜੇ ਕੋ ਖਾਏ ਕੇ ਆਖਣ ਪਾਏ, ਉਹ ਜਾਣੇ ਜਿੱਤੀਆਂ ਮੁ ਖਾਏ। ਆਪੇ ਜਾਣੇ ਆਪੇ ਦੇ, ਆਖੇ ਸੇ ਭੈ ਕੇ ਕੇ। ਜਿਸਨੂੰ ਬਸੇ ਸਿਵ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਮੁੱਲ ਗੁਣ ਮੁੱਲ ਅਪਾਰ, ਮੁੱਲ ਅਪਾਰਗੀ ਮੁੱਲ ਭੰਡਾਰ। ਮੁੱਲ ਆਵੇ ਮੁੱਲ ਜਾਏ, ਮੁੱਲ ਪੈ ਮੁੱਲਾ ਸਮਾਹੇ। ਮੁੱਲ ਤਨ ਮੁੱਲ ਦੀਬਾਨ, ਮੁੱਲ ਤੁਲ ਮੁੱਲ ਪ੍ਰਵਾਨ। ਮੁੱਲ ਬਖਸ਼ੀਸ ਮੁੱਲ ਨਿਸ਼ਾਨ, ਮੁੱਲ ਕਰ ਮੁੱਲ ਫਰਮਾਨ। ਮੁੱਲੋ ਮੁੱਲ ਆਖਿਆ ਨ ਜਾਏ, ਆਖ ਆਖਰੇ ਲਿਵ ਲਾਏ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਨ। ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਬਿੰਦ। ਆਖੇ ਈਸ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਸੇਵ। ਕੇਤੇ ਆਖੇ ਆਖਣ ਪਾਏ, ਕੇਤੇ ਕਹਿ ਕਹਿ ਉੱਠ ਜਾਏ। ਏਤੇ ਕੀਤੇ ਹੋਰ ਕਰੇ ਤਾਖ ਨ ਸਕੇ ਕੇਈ ਕੇ। ਜੇਵਡ ਪਾਵੇ ਤੇਵਡ ਹੋਵੈ, ਨਾਨਕ ਜਾਣੇ ਸੱਚਾ ਸੋਏ। ਜੇ ਕੋ ਆਖੇ ਬੋਲ ਵਿਗਾੜ, ਤਾਂ ਲਿਖੀ ਸੇ ਗਵਾਰੰ ਗਵਾਰ। ਸੋ ਦਰ ਕਿਹਾ ਸੋ ਕਰ ਕਿਹਾ, ਜਿਤ ਪੈ ਸਰਬ ਸਮਾਲੇ। ਵਾਜੇ ਨਾਦ ਨੇਕ ਸੰਖਾ, ਕੇਤੇ ਵਾਵਣ ਹਾਰੇ।
ਕੇਤੇ ਰਾਗ ਪਰੀ ਸੋ ਕਈਅਨ, ਕੇਤੇ ਗਾਵਣ ਹਾਰੇ। ਗਾਵੇ ਤੁਨ ਪਉਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵੇ ਚਿਤ ਗੁਪਤ ਲਿਖ ਜਾਣੇ, ਲਿਖ ਲੈ ਧਰਮ ਵਿਚਾਰੇ। ਗਾਵੇ ਸਰਮਾ ਦੇਵੀ ਸੁਣ ਸਾ ਸਵਾਰੇ। ਗਾਵੇ ਇੰਦ ਇੰਦਰਾਸਨ ਬੈਠੇ, ਦੇਵਤਿਆਂ ਅੰਦਰ ਨਾਲੇ। ਗਾਵੇ ਸੇ ਸਮਾਧੀ ਅੰਦਰ, ਗਾਵਣ ਸਾ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਏ ਵੀਰ ਕਰਾਰੇ। ਗਾਵਣ ਪੰਡਤ ਪਣ ਖੀਸਰ, ਜੁਜ ਵੇਦਾਂ ਨਾਲੇ। ਗਾਵੇ ਮੋਹਣੀਆਂ ਮਨ ਮੋਹਣ, ਸੁਰਗਾਂ ਮਚ ਪਿਆਲੇ। ਗਾਉ ਰਤਨੁ ਪਾਏ ਤੇਰੇ, ਅਠ ਤੀਰਥ ਨਾਲੇ। ਗਾਵੇ ਜੋਧਮਾ ਮਲਸੂਰਾ, ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਵਰ ਪੰਡਾ, ਕਰ ਕਰ ਰਖੇ ਤਾਰੇ। ਸੇ ਤੁਮ ਗਾਵੈ ਜੁਧ ਪਾਰਤੇ ਤੇਰੇ ਪੌਤਰ ਸਾਲੇ। ਹੋਰ ਕੇਤੇ ਗਾਵਣ ਸਿਮਨ ਚਿਤਨੇ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਭ ਸਾਚਾ ਸੱਚੀ ਨਾਈ। ਹੈ ਪੀ ਉਸੀ ਜਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਪਾਤੀ ਕਰ ਕਰ, ਜਿਨਸੀ ਮਾਇਆ ਜਿਨੂੰ ਪਾਈ। ਕਰ ਕਰ ਵੇਖੇ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਪਾਵੇ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤ ਸਾਹੋ ਸਹਾਂਪ ਸਭ, ਨਾਨਕ ਰਹਿਣ ਜਾਈ। ਮੁੰਦਾ ਸੰਤੋਖ ਸਰੰਪਾ ਚੋਲੀ, ਧਿਆਨ ਖਰੇ ਬਪੂਤਾ। ਖਿੰਤਾ ਕਾਲ ਕੁਆਰੀ ਕਾਇਆ, ਜੂ ਡੰਡਾ ਪ੍ਰਤੀਤ। ਆਈ ਪੰਤੀ ਸਲ ਜਮਾਤੀ, ਮਨ ਜੀਤੇ ਜਗਜੀਤ। ਆਦੇਸ ਤਿਸੈ ਦੇਸ, ਆਦ ਨੀਲ ਅਨਾਦ ਅਨਾਹਤ ਜੁਜੇ ਕੋ ਏਸ। ਹੋ ਗਿਆਨ ਦਿਆ ਭੰਡਾਰਨ, ਕੜਕਣ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾ ਕਿਰੀ ਸਵਰਾ ਸਾਧ। ਸੰਜੋਗ ਵਜੋਗ ਕਾਰ ਚਲਾਵੇ, ਲਿਖਿਆ ਵੇ ਭਾਗ। ਆਦੇਸ ਆਦੇਸ ਆਦ ਨੀਲ ਅਨਾਦ ਅਨਾਹਤ ਜੁਜੇ ਕੋ ਵੇਸ। ਏਕਾ ਮਾਈ ਜੁਤਿਆਈ ਤਿਨ ਚੱਲੇ ਪ੍ਰਵਾਨ, ਇਕ ਸੰਸਾਰਿਕ ਭੰਡਾਰੀ ਕਲਾਏ ਦੀਬਾਨ। ਜਿਸ ਪਾਵੇ ਤੇ ਵਿੱਚ ਲਾਵੇ, ਜਿਵ ਫਰਮਾਨ, ਉਹ ਵੇਖਿਓ ਨਦਰ ਨਾ ਆਵੇ, ਬਹੁਤਾ ਵਡਾਨ। ਆਦੇਸ ਆਦੇਸ ਆਦ ਨੀਲ ਅਨਾਦ ਅਨਾਹਤ ਜੁ ਜੁਗੇ ਕੋ ਵੇਸਾ। ਆਸਨ ਲੈ ਲੈ ਭੰਡਾਰ, ਜੋ ਪਾਸੀ ਕਾ ਵਾਰ, ਕਰ ਕਾ ਵੇਖੇ ਸਜਨਾਰ। ਨਾਨਕ ਸੱਚੇ ਕੀ ਸੱਚੀ ਆਕਾਰ। ਆਦੇਸ ਆਦੇਸ ਆਦ ਨੀਲ ਅਨਾਦ ਅਨਾਹਤ ਜੁਜੇ ਕੋ ਵੇਸ। ਇਕ ਦੂਜੀ ਬਹੁ ਲੱਖ ਹੋਏ ਲੰਖ ਹੋਏ ਲਖ ਵੀਸ, ਲਾਲਾ ਖਿੜਾ ਕੀ ਇਕ ਨਾਮ ਜਗਦੀਸ਼। ਇਹ ਤ੍ਰੈ ਪਤ ਪੌੜੀਆਂ ਚੜੀਏ ਹੋਏ ਅਕੀਸ, ਸੁਣ ਗੱਲਾਂ ਕਾਸ ਕੇ ਕੀਟੈ ਆਈ ਰੀਸ। ਨਾ ਨਦਰੀ ਪਾਈਏ ਕੂੜੀ ਕੂੜੇ ਠੀਸ, ਆਖਣ ਜੋਰ ਚੁੱਪੇ ਨਾ ਜੋਰ।
ਜੋਰ ਨ ਮੰਗਣ ਦੇ ਨ ਜੋਰ, ਜੋਰ ਨ ਜੀਵਨ ਮਰਨ ਨ ਜੋਰ। ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ। ਜੋਰ ਨ ਜੂਤੇ ਛੁਟੇ ਸੰਸਾਰ, ਜਿਸ ਜੋਰ ਕਾ ਵੇਖੇ ਸੋਏ। ਨਾਨਕ ਉਤਮ ਨੀਚ ਨ ਕੋਏ। ਰਾਤੀ ਰੁੱਤੀ ਥਿਤੀ ਵਾਰ, ਪਉਣ ਪਾਣੀ ਪਤਾਲ। ਤਿਸੇ ਧਰਤੀ ਥਾਵ ਰਖੀ ਧਰਮਸਾਲ, ਤੁਏ ਜੀ ਜੂ ਕੇ ਰੰਗ, ਤਿਨ ਕੇ ਨਾਮ ਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਸੁੱਚਾ ਦਰਬਾਰ, ਤਿਥੇ ਸੁਣ ਪੰਜ ਪਰਵਾਣ। ਨਦਰੀ ਕਰਮ ਪਵੇ ਨਿਸ਼ਾਨ, ਕਛ ਪਖਾਈ ਉਥੇ ਪਾਹੇ, ਨਾਨਕ ਜਾਪੇ ਜਾਏ। ਧਰਮ ਖੰਡ ਕਾ ਧਰਮ, ਗਿਆਨ ਖੰਡ ਕਾ ਖੂ ਕਰਮ। ਕੇਤੇ ਪਵਨ ਪਾਣੀ ਵੇ ਸੰਤਰ, ਕੇਤੇ ਕਾਣ ਮੇਸ। ਕੇਤੇ ਬਰਮੇ ਘਾੜਤ ਘੜੀਏ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮਿਰ ਕੇਤਾ, ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੁਰ ਕੇਤਾ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੋਧਨਾਥ ਕੇਤੈ, ਕੇਤੇ ਦੇਈ ਵੇਸ। ਕੇਤੇ ਦੇਵ ਦਾਨ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਨ ਨਰਿੰਦ। ਕੇਤੀਆ ਸੁਰਤੀ ਸੇਵ ਕੇਤੇ, ਨਾਨਕ ਅੰਤ ਨ ਅੰਤ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿਥੇ ਨਾਦ ਬਨੋਦ ਕੋੜ ਆਨੰਦ। ਸਰਮ ਖੰਡ ਕੀ ਬਾਣੀ ਰੂਪਾ, ਤਥੇ ਘਾੜਤ ਘੜੀਏ ਬਹੁਤ ਅਨੂਪਾ। ਤਾਂ ਕੀਆਂ ਗੱਲਾਂ ਕਥੀਆਂ ਨ ਜਾਏ, ਜੇ ਕੋ ਕੈ ਪਿਛੇ ਪਛਤਾਏ। ਤਥੇ ਘੜੀਏ ਸੁਰਤ ਮਤ ਮਨ ਬੁੱਧ, ਤਥੇ ਘੜੀਏ ਸੁਰਾਂ ਸੁਰਾਂ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤੇ ਹੋਰ ਨ ਕੋਈ ਹੋਰ। ਤਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਆ ਭਰਪੂਰ। ਤਿਥੈ ਸੀਤੋ ਸੀਤਾ ਮੈ ਮਮਾਇ, ਤਾਂ ਕੇ ਰੂਪ ਨ ਕਥਨੇ ਜਾਏ। ਨਾਉ ਮਰਨ ਨ ਠਾਕੇ ਜਾਹੇ, ਜਿਨ ਕੀ ਰਾਮ ਸਿਮਨ ਮਾਇ। ਤਿਥੇ ਪਤ ਵਸੇ ਕੇ ਲੋ, ਕਰਿ ਆਨੰਦ ਸਾਮਨ ਸੋਏ। ਸੱਚ ਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਤਿਥੇ ਖੰਡ ਮੁੰਡ ਵਰ ਪੰਡ, ਜੇ ਕੋ ਕਥੇ ਤੰਤ ਨੰਤ। ਤਿਥੇ ਲੋ ਲੋ ਆਕਾਰ, ਜੇ ਜੁ ਤੇ ਤਕਾਰ। ਵੇਖੇ ਵਿਸੇ ਕਰ ਵਿਚਾਰ, ਨਾਨਕ ਕਥਨਾ ਕਰਨਾ ਸਾਰ। ਜਤ ਪਹਾਰਾ ਤੇਜ ਸੁਨਿਆਰ, ਐਨ ਮਤ ਵੇਦ ਤਿਆਰ। ਪਾਉ ਖਲਾਗਨ ਤਵਤਾਉ, ਪਾਂਡਾ ਪਮਰ ਤੇ ਟਾਲ। ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਮ ਤਿਨ ਖਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਣੀ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤਾ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮਾਂ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੈ ਕੇਤੀ ਸੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੈ ਕੇਤੀ ਸੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।